ਤੁਹਾਡੇ ਕੋਲ ਤੁਸੀਂ ਦੱਸਿਆ ਸੀਗਾ ਵੀ 40 ਤੋਂ 50 ਟਰੱਕ ਹੈਗੇ ਨੇ ਇਸ ਵੇਲੇ ਨਾ।
ਹਾਂਜੀ,
ਇੱਕ ਟਰੱਕ ਤੋਂ 40-50 ਟਰੱਕ ਕਰਨੇ ਬੜੇ ਮੁਸ਼ਕਲ ਨੇ, ਬਹੁਤ ਸਾਲ ਲੱਗ ਜਾਂਦੇ ਨੇ। ਕਹਿੰਦੇ ਨੇ ਵੀ ਇੰਡੀਆ ਦੇ ਵਿੱਚ ਇੰਨੇ ਨਹੀਂ ਹੋ ਸਕਦੇ ਵੀ ਜਿੰਨੇ ਬਾਹਰਲੇ ਮੁਲਕਾਂ 'ਚ ਰਹਿ ਕੇ ਅਸੀਂ ਟਰੱਕਿੰਗ ਜਿਹੜੀ ਇੰਡਸਟਰੀ ਆ ਬਹੁਤ ਵੱਡੀ ਕਰ ਸਕਦੇ ਹਾਂ। ਇੰਡੀਆ ਦੇ ਵਿੱਚ ਕਿੱਦਾਂ ਹੋਇਆ ਇਹ ਸਾਰਾ?
ਦੇਖੋ, ਜੇ ਮੈਂ ਆਪਣੀ ਗੱਲ ਕਰਾਂ, ਐਕਸਪੀਰੀਅੰਸ ਤੌਰ ਦੇ ਉੱਪਰ ਪਹਿਲਾਂ ਬੰਦੇ ਨੂੰ ਆਪਣੀ ਹੀ ਗੱਲ ਕਰਨੀ ਚਾਹੀਦੀ ਹੈ। ਸਾਡੇ ਇੰਡੀਆ ਵਿੱਚ ਇਹੋ ਜਿਹੇ ਟਰਾਂਸਪੋਰਟਰ ਨੇ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਮਿਹਨਤ ਸਦਕਾ ਅੱਜ 1 ਤੋਂ 100, 200, 1000 ਟਰੱਕ ਵੀ ਹੈਗਾ।
ਇਹ ਮਾਲਕ ਹੈਗੇ ਨੇ ਹਲੇ?
ਬਿਲਕੁਲ ਹੈਗੇ ਨੇ। ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਚੰਡੀਗੜ੍ਹ ਮੇਰੇ ਟਰਾਂਸਪੋਰਟ ਦੇ ਕੰਮ ਆਉਣ ਤੋਂ ਪਹਿਲੇ ਮੇਰਾ ਉੱਥੇ ਦਫ਼ਤਰ ਹੈ ਜਿੱਥੇ ਵੱਡੇ ਭਾਈ ਸਾਹਿਬ ਕੰਮ ਕਰਦੇ ਸੀ।
ਹੂੰ ਹੂੰ
ਮੈਂ 2-3 ਸਾਲ ਉਹਨਾਂ ਕੋਲ ਕੰਮ ਕੀਤਾ।
ਹੂੰ
ਮੁੜ ਕੇ ਮੈਂ 94 'ਚ ਮੈਂ ਲੁਧਿਆਣੇ ਆ ਗਿਆ। ਇੱਥੇ ਮੈਂ ਟਰਾਂਸਪੋਰਟ ਦਾ ਕੰਮ ਕੀਤਾ। ਇੱਕ ਗੱਡੀ ਬਣਾਈ, ਦੋ ਬਣਾਈ, ਤਿੰਨ ਬਣਾਈ, ਚਾਰ ਬਣਾਈ। ਅੱਜ ਬਾਬੇ ਦੀ ਕਿਰਪਾ ਨਾਲ 50 ਗੱਡੀਆਂ ਨੇ, ਕਿਉਂਕਿ 30 ਸਾਲ ਦੇ ਵਿੱਚ 50 ਗੱਡੀਆਂ ਬਣਾਉਣੀਆਂ 31 ਸਾਲ ਦੇ ਵਿੱਚ ਕੋਈ ਜ਼ਿਆਦਾ ਨਹੀਂ ਹੈ, ਕਿਉਂਕਿ ਇੱਕ ਟਰਾਂਸਪੋਰਟ ਦਾ ਇਹੀ ਕੰਮ ਹੈ ਜਿਹਦੇ 'ਤੇ ਬੈਂਕ ਭਰੋਸਾ ਕਰਦੇ ਹੋਏ ਅਸੀਂ ਕੋਲੋਂ ਪੈਸੇ ਨਹੀਂ ਲਾਉਂਦੇ, ਅਸੀਂ ਬੈਂਕ ਦੀ ਫਾਈਲ ਭਰਦੇ ਹਾਂ, ਅਸੀਂ ਲੋਨ ਲੈਂਦੇ ਹਾਂ, ਬਕਾਇਦਾ ਕਮਾ ਕੇ ਸਰਕਾਰ ਨੂੰ ਵਿਆਜ ਦਿੰਦੇ ਹਾਂ, ਬੈਂਕ ਨੂੰ ਵਿਆਜ ਦਿੰਦੇ ਹਾਂ।
ਹੂੰ
ਸਾਡੀ ਗੱਡੀ ਫ੍ਰੀ ਹੁੰਦੀ ਹੈ, ਅਸੀਂ ਦੋ ਗੱਡੀਆਂ ਹੋਰ ਲੈਂਦੇ ਹਾਂ, ਫਿਰ ਲੋਨ ਕਰਾਉਂਦੇ ਹਾਂ, ਵਿਆਜ ਭਰਦੇ ਹਾਂ, ਫ੍ਰੀ ਹੋਈਆਂ ਚਾਰ ਹੋਰ ਪਾ ਲਈਆਂ, ਕਿਉਂਕਿ ਸਾਡਾ ਲੋਨ ਲਏ ਬਿਨਾਂ ਗੁਜ਼ਾਰਾ ਨਹੀਂ ਹੈ।
ਹੂੰ
ਲੋਨ ਲੈ ਕੇ ਹੀ 2 ਤੋਂ 4, 4 ਤੋਂ 8, 8 ਤੋਂ 10, ਅੱਜ 50 ਨੇ। ਮਿਹਨਤ ਸਦਕਾ ਬਣਾਈਆਂ ਨੇ, ਪੱਕੇ 'ਚ ਬਣਾਈਆਂ ਨੇ, ਬੈਂਕ ਤੋਂ ਲੋਨ ਲੈ ਕੇ ਬਣਾਈਆਂ ਨੇ।
ਹੁਣ ਫ੍ਰੀ ਨੇ ਬੈਂਕ ਤੋਂ?
ਹੁਣ ਕੁਝ ਫ੍ਰੀ ਵੀ ਨੇ, ਕੁਝ ਕਿਸ਼ਤਾਂ ਵੀ ਨੇ, ਕਾਫੀ ਤੇ ਕਿਸ਼ਤਾਂ ਵੀ ਨੇ।
ਹੂੰ ਹੂੰ
ਕਿਸ਼ਤਾਂ ਦੇ ਰਹੇ ਹਾਂ, ਗੱਡੀਆਂ ਚਲਾ ਰਹੇ ਹਾਂ, ਮਿਹਨਤ ਕਰਦੇ ਹਾਂ, ਕੰਮ ਕਰਦੇ ਹਾਂ, ਕਿਸ਼ਤਾਂ ਭਰ ਰਹੇ ਹਾਂ। ਇਹ ਫ੍ਰੀ ਹੋਣਗੀਆਂ ਵੀ ਹੋਰ ਪਾ ਲਾਂਗੇ,
ਅੱਛਾ, ਹਲੇ ਹੋਰ ਬਣਾਉਣੇ ਨੇ ਹਲੇ ਹੋਰ।
ਜੇ ਫ੍ਰੀ ਹੋਣਗੇ ਤਾਂ ਪਾਵਾਂਗੇ ਜੀ।
ਅੱਛਾ, ਇਹ ਵੀ ਕਹਿੰਦੇ ਵੀ ਇੱਕ ਲੋਨ ਲੈ ਲਵੇ ਨਾ ਕਿ 2-3 ਲੱਖ ਰੁਪਏ ਦਾ, ਉਹਦੇ ਐਡਾ ਦਿਮਾਗ ਤੇ ਚੜ੍ਹ ਜਾਂਦਾ ਵੀ ਯਾਰ ਮੈਂ ਕਿਸ਼ਤ ਭਰਨੀ ਆ, ਮੈਂ ਵੀ ਕੁਛ ਕਰਨਾ ਵਾ, ਘਰ ਵੀ ਸਾਂਭਣਾ, ਤੁਸੀਂ ਇੰਨੇ ਗੱਡੀਆਂ ਪਾਈਆਂ ਨੇ ਵਿੱਚ, ਕਹਿੰਦੇ ਕਿਸ਼ਤਾਂ ਵੀ ਚੱਲਦੀਆਂ ਅੱਧਿਆਂ ਦੀਆਂ ਨਾ, ਤਾਂ ਉਹ ਸਟ੍ਰੈਸ ਲੈਵਲ ਨਹੀਂ ਵੱਧਦਾ ਹੈਗਾ ਉੱਥੇ?
ਦੇਖੋ, ਦੁਨੀਆ ਦਾ ਕੋਈ ਵੀ ਕੰਮ ਹੈ ਜੀ, ਦਿਮਾਗ 'ਤੇ ਬੋਝ ਪਾਏ ਬਿਨਾਂ ਕੋਈ ਨਹੀਂ।
ਹੂੰ
ਜੇ ਆਪਾਂ ਗੱਲ ਕਰੀਏ ਦੁਕਾਨਦਾਰੀ ਦੀ, ਆਪਾਂ 2, 4, 5, 10 ਕਰੋੜ ਰੁਪਇਆ ਦੁਕਾਨ 'ਤੇ ਲਾਇਆ ਹੁੰਦਾ, ਸਾਰਾ ਹੀ ਦਿਨ ਆਪਾਂ ਇੱਕ ਗਾਹਕ ਦੀ ਉਡੀਕ ਕਰਦੇ ਹਾਂ ਵੀ ਗਾਹਕ ਹੁਣ ਆਏਗਾ, ਹੁਣ ਗਾਹਕ ਆਏਗਾ।
ਹੂੰ
ਚਾਰ ਗਾਹਕ ਆ ਗਏ, ਉਸ ਤੋਂ ਬਾਅਦ ਕੋਈ ਗਲਤੀ ਨਾਲ ਦੁਕਾਨ ਦੇ ਅੰਦਰ ਐਡਰੈਸ ਪੁੱਛਣ ਵੀ ਆ ਜੇ ਤਾਂ ਸਾਡਾ ਚਿਹਰਾ ਖਿੜ ਜਾਂਦਾ ਕਿ ਕੋਈ ਐਡਰੈਸ ਪੁੱਛਣ ਆਇਆ, ਸ਼ਾਇਦ ਗਾਹਕ ਹੀ ਆਇਆ, ਸ਼ਾਇਦ ਕੋਈ ਸਮਾਨ ਲਊਗਾ।
ਹੂੰ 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 ਹੂੰ
ਸੋ ਜੋ ਸਾਡੀ ਦੁਕਾਨਦਾਰੀ ਆ, ਇਹ ਹੈ ਹੀ ਮਿਹਨਤ ਦੀ, ਦਿਮਾਗ 'ਤੇ ਬੋਝ ਪਾਉਣ ਦੀ, ਕਿਉਂਕਿ ਜੇ ਗੱਡੀ ਖੜ੍ਹ ਗਈ, ਤਾਂ ਦਿਮਾਗ 'ਤੇ ਬੋਝ, ਕਿਸ਼ਤ ਆ ਗਈ ਤਾਂ ਦਿਮਾਗ 'ਤੇ ਬੋਝ।
ਹੂੰ
ਜੇ ਡਰਾਈਵਰ ਦੀ ਸੈਲਰੀ ਟਾਈਮ ਨਾਲ ਨਹੀਂ ਦਿੱਤੀ ਗਈ, ਡਰਾਈਵਰ ਗੱਡੀ ਖੜ੍ਹੀ ਕਰ ਦੂ, ਕਿਉਂਕਿ ਉਹਨੇ ਵੀ ਆਪਣੇ ਬੱਚੇ ਪਾਲਣੇ ਆ, ਡਰਾਈਵਰ ਨੇ ਬੱਚੇ ਪਾਲਣੇ ਆ।
ਹੂੰ
ਇਹ ਅਗਲਾ ਪੂਰਾ ਮਹੀਨਾ ਮਿਹਨਤ ਕਰਦਾ, ਜੇ ਟਾਈਮ 'ਤੇ ਤਨਖਾਹ ਨਹੀਂ ਮਿਲੂਗੀ ਤਾਂ ਗੱਡੀ ਖੜ੍ਹੀ ਕਰੂਗਾ ਨਾ ਜੀ। ਤਾਂ ਸੋ ਗੱਲ ਵੀ ਉਹਨੂੰ ਤਨਖਾਹ ਦੇਣ ਦੇ ਵੀ ਸਾਡੇ ਦਿਮਾਗ 'ਤੇ ਬੋਝ।
ਹੂੰ
ਪਰਮਿਟ ਆ ਗਿਆ ਤਾਂ ਦਿਮਾਗ 'ਤੇ ਬੋਝ, ਜੇ ਕਿਤੇ ਟਾਇਰ ਪਾੜ ਗਏ ਤਾਂ ਦਿਮਾਗ 'ਤੇ ਬੋਝ।
ਹਾਂ, ਦਿਮਾਗ ਦੇ ਲੋਡ।
ਸਾਡਾ ਕੰਮ ਹੀ ਦਿਮਾਗ 'ਤੇ ਲੋਡ ਪਾਉਣ ਦਾ, ਸਟ੍ਰੈਸ ਤਾਂ ਰਹਿਣੀ ਰਹਿਣੀ ਹੈ ਜੀ, ਬਸ ਚੱਲਦਾ।
ਹੂੰ ਹੂੰ ਫਿਰ ਸਟ੍ਰੈਸ ਨੂੰ ਦੂਰ ਕਰਨ ਨੂੰ ਫਿਰ ਮੈਂ ਸੁਣਿਆ ਤੁਸੀਂ 20-21 ਕੰਟਰੀਆਂ ਵੀ ਘੁੰਮੇ ਹੋ, ਬਾਹਰਲੇ ਮੁਲਕਾਂ ਜਾ ਕੇ ਆਏ ਹੋ ਤੁਸੀਂ।
ਹਾਂਜੀ,
ਇਹਦੇ ਵਿੱਚ ਐਸੋਸੀਏਸ਼ਨ ਪ੍ਰਧਾਨ ਬਣਨ ਤੋਂ ਪਹਿਲਾਂ ਪਹਿਲਾਂ ਇੰਨੇ ਕੁ ਬਣ ਗਏ ਸੀ ਵੀ ਹਾਂ ਬਾਹਰ ਘੁੰਮ ਲਈਏ?
ਦੇਖੋ, ਮੈਂ ਐਸੋਸੀਏਸ਼ਨ ਦੇ ਪ੍ਰਧਾਨ ਬਣਨ ਤੋਂ ਪਹਿਲੇ ਮੈਂ ਕਾਫੀ ਕੰਟਰੀ ਘੁੰਮ ਚੁੱਕਿਆ, ਕਿਉਂਕਿ ਸਾਡਾ ਇੱਕ ਦਿਮਾਗੀ ਬੋਝ ਦਾ ਕੰਮ ਹੈ।
ਹੂੰ ਹੂੰ
ਗੱਡੀ ਕੋਈ ਐਕਸੀਡੈਂਟ ਹੋ ਗਈ ਤਾਂ ਦਿਮਾਗ 'ਤੇ ਬੋਝ, ਚਾਰ ਦਿਨ ਕੋਰਟ ਜਾਣਾ ਪੈ ਗਿਆ ਤਾਂ ਦਿਮਾਗ 'ਤੇ ਬੋਝ।
ਹੂੰ
ਕਿਉਂਕਿ ਅੱਜ ਕੱਲ੍ਹ ਕੋਈ ਵੀ ਜੋ ਕੇਸ ਹੈ ਉਹ ਕਿਸੇ ਵੀ ਕੋਰਟ 'ਚ 2, 4, 5, 7 ਸਾਲ ਤੋਂ ਪਹਿਲੇ ਖਤਮ ਨਹੀਂ ਹੁੰਦਾ। ਉਹ ਕੋਰਟ ਦੀ ਗੱਡੀ ਦੀ ਜ਼ਮਾਨਤ ਕਰਾਉਣੀ, ਡਰਾਈਵਰ ਦੀ ਜ਼ਮਾਨਤ ਕਰਾਉਣੀ, ਸਾਰੀ ਇੱਕ ਮਾਲਕ ਦੀ ਜ਼ਿੰਮੇਵਾਰੀ ਹੈ।
ਹੂੰ
ਜੇ ਮਾਲਕ ਨੇ ਡਰਾਈਵਰ ਰੱਖਿਆ, ਉਹਨੂੰ ਹਰ ਤਰੀਕ 'ਤੇ ਕੋਰਟ 'ਚ ਪੇਸ਼ ਕਰਨ ਦੀ ਜ਼ਿੰਮੇਵਾਰੀ ਵੀ ਮਾਲਕ ਦੀ ਹੈ।
ਹੂੰ
ਕਿਉਂਕਿ ਜੇ ਗੱਡੀ ਉੱਪਰ ਐਕਸੀਡੈਂਟ ਹੈ, ਐਕਸੀਡੈਂਟ ਹੋਇਆ ਡਰਾਈਵਰ ਤੋਂ, ਹੋਇਆ ਤਾਂ ਮਾਲਕ ਦੀ ਗੱਡੀ 'ਤੇ ਹੈ ਨਾ, ਮਾਲਕ ਨੇ ਉਸ ਡਰਾਈਵਰ ਨੂੰ ਤਰੀਕ 'ਤੇ ਜਾਣ ਦਾ ਖਰਚਾ ਵੀ ਦੇਣਾ।
ਹੂੰ
ਸੋ ਸਾਡੇ ਦਿਮਾਗ 'ਤੇ ਇੰਨੇ ਬੋਝ ਹੁੰਦੇ ਹੋਏ ਸਾਨੂੰ ਵੀ ਇੰਜੋਇਮੈਂਟ ਬਹੁਤ ਜ਼ਰੂਰੀ ਆ। ਅਸੀਂ 2, 4, 5, 10 ਦਿਨ ਲਈ ਬਾਹਰ ਘੁੰਮਣ ਚਲੇ ਜਾਈਦਾ, ਸਾਡਾ ਦਿਮਾਗ ਫਰੈਸ਼ ਹੋ ਜੇ, ਆ ਕੇ ਫਿਰ ਮੁੜ ਉਹੀ ਕੰਮ ਕਰਨਾ, ਵੀ ਦਿਮਾਗ 'ਤੇ ਥੋੜ੍ਹਾ ਘੁੰਮ ਫਿਰ ਆਇਆ, ਬੋਝ ਲਾਹਿਆ।
ਹੂੰ
ਕਿਉਂਕਿ ਇਹ ਜੋ ਸਟ੍ਰੈਸ ਵਾਲਾ ਕੰਮ ਹੈ, ਇਹ ਤਾਂ ਚੱਲਦਾ ਹੀ ਰਹਿਣਾ।
ਹੂੰ
ਇਹ ਜਦ ਤੱਕ ਇਹ ਕਾਰੋਬਾਰ ਹੈ, ਆਪਾਂ ਟਰੱਕਾਂ ਦਾ ਕਾਰੋਬਾਰ ਕਰਨਾ ਹੈ, ਤਦ ਤੱਕ ਅਸੀਂ ਇਸ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ। ਦਿਮਾਗ 'ਤੇ ਬੋਝ ਪਾਉਣਾ ਵੀ ਜ਼ਰੂਰੀ ਹੈ, ਇਹ ਪੈਂਦਾ ਵੀ ਰਹਿਣਾ ਅਤੇ ਘੁੰਮਣਾ ਫਿਰਨਾ ਵੀ ਜ਼ਰੂਰੀ ਹੈ।
ਅੱਛਾ, ਕਹਿੰਦੇ ਵੀ ਟਰੱਕਿੰਗ ਲਾਈਨ ਇੱਦਾਂ ਦੀ ਆ ਜਿਹੜੀ ਮਰਦੀ ਨਹੀਂ। ਟਰੱਕਿੰਗ ਲਾਈਨ ਵੀ ਗੁੱਡਸ ਐਂਡ ਕਰੀਅਰ ਜਿੰਨਾ ਵੀ ਹੈਗਾ ਉਹ ਸਾਰਾ ਟਰਾਂਸਪੋਰਟ ਇੱਥੋਂ ਹੀ ਹੋਣਾ ਵਾ, ਜਿੰਨਾ ਵੀ ਸਮਾਨ ਆ ਟਰਾਂਸਪੋਰਟ ਟਰੱਕ ਦੇ ਦਾ ਬੇਸ ਦੇ ਉੱਤੇ ਹੀ ਹੋਣਾ ਆ, ਹਨਾ?
ਹਾਂਜੀ,
ਕਿ ਵਾਕਈ ਦੇ ਵਿੱਚ ਇਹ ਇੰਡਸਟਰੀ ਦੇ ਵਿੱਚ ਇੰਨਾ ਪੈਸਾ ਹੈਗਾ ਆ ਕਿ ਇਹਦੇ ਵਿੱਚ ਪੈਸਾ ਬਣਾਇਆ ਵੀ ਜਾ ਸਕਦਾ ਹੈ, ਡੁੱਬਦਾ ਵੀ ਬਹੁਤ ਜਲਦੀ ਹੈ?
ਦੇਖੋ, ਜੋ ਟਰਾਂਸਪੋਰਟ ਲਾਈਨ ਹੈ, ਇਹ ਗਰੀਬ ਤੋਂ ਅਮੀਰ, ਅਮੀਰ ਤੋਂ ਗਰੀਬ ਕਿਸੇ ਟਾਈਮ ਵੀ ਹੋ ਸਕਦੀ ਆ, ਕਿਉਂਕਿ ਰੋਡ 'ਤੇ ਚੱਲਦੀ ਮਸ਼ੀਨਰੀ ਆ।
ਹੂੰ ਹੂੰ
ਮੰਨ ਲਓ ਅੱਜ ਮੈਂ ਆਪਣੀ ਗੱਲ ਕਰਾਂ ਕਿ ਮੇਰੇ ਕੋਲ 50 ਗੱਡੀਆਂ ਨੇ, ਮੰਨ ਲਓ ਕੱਲ੍ਹ ਕੋਈ ਗੱਡੀ ਐਕਸੀਡੈਂਟ ਹੋਈ ਆ, ਹਾਲੇ ਦਿਮਾਗ 'ਤੇ ਬੋਝ ਉਤਰਿਆ ਨਹੀਂ, ਦੁਬਾਰਾ ਫੇਰ ਕੋਈ ਹਾਦਸਾ ਹੋ ਗਿਆ, ਦਿਮਾਗ 'ਤੇ ਬੋਝ ਹੈ।
ਹੂੰ
ਰੱਬ ਨਾ ਕਰੇ 2 ਦਿਨ, 4 ਦਿਨ, 5, 10 ਦਿਨ ਬਾਅਦ, ਮਹੀਨੇ ਬਾਅਦ ਕੋਈ ਹੋਰ ਹਾਦਸਾ ਹੋ ਗਿਆ ਤਾਂ ਆਪਾਂ ਥੱਲੇ ਨੂੰ ਹੀ ਜਾਣਾ। ਜੇ ਕੋਈ ਇਹੋ ਜਿਹੀ ਪਰਮਾਤਮਾ ਦੀ ਮਾਰ ਨਹੀਂ ਪੈਂਦੀ, ਕੋਈ ਰੱਬੀ ਮਾਰ ਨਹੀਂ ਪੈਂਦੀ, ਤਾਂ ਕਮਾਈ ਕਮਾਈ ਹੈ, ਕੋਈ ਐਸੀ ਗੱਲ ਨਹੀਂ।
ਹੂੰ
ਜੇ ਅਸੀਂ ਕਿਤੇ ਗੱਡੀ ਭੇਜਦੇ ਹਾਂ, ਅਕਸਰ ਨੂੰ ਅਸੀਂ ਆਪਣਾ ਲੋਸ ਪ੍ਰੋਫਿਟ ਲਗਾ ਕੇ ਭੇਜਦੇ ਹਾਂ ਨਾ, ਕਿ ਮੰਨ ਲਓ ਮੇਰਾ 50,000 ਦਾ ਕਿਰਾਇਆ, ਮੇਰਾ ਜਾਣ ਦਾ ਖਰਚਾ ਕਿੰਨਾ, ਮੇਰਾ ਟੋਲ ਟੈਕਸ ਕਿੰਨਾ, ਮੇਰਾ ਆਉਣ ਦਾ ਖਰਚਾ ਕਿੰਨਾ, ਤਨਖਾਹ ਕਿੰਨੀ, ਕਿੰਨਾ ਮੇਰੀ ਗੱਡੀ ਦਾ ਖਰਚਾ, ਸਾਰੇ ਖਰਚੇ ਲਾ ਕੇ ਅਸੀਂ ਗੱਡੀ ਭੇਜਦੇ ਹਾਂ ਨਾ।
ਹੂੰ ਹੂੰ
ਕੁਝ ਬਚਦਾ ਤਾਂ ਆਪੇ ਆਮਦਨ ਹੈ।
ਹੂੰ
ਬਾਕੀ ਮੈਂ ਆਮ ਦੇਖਣ ਨੂੰ ਮਿਲਿਆ, ਇੱਕ ਦੁਨੀਆ ਦਾ ਦਸਤੂਰ ਬਣ ਗਿਆ, ਇੱਕ ਹੈਬਿਟ ਹੋ ਚੁੱਕੀ ਆ ਕਿ ਜਿਹੜਾ ਬੰਦਾ ਜਿਹੜੀ ਲਾਈਨ ਦਾ ਕੰਮ ਕਰਦਾ ਉਹਨੂੰ ਹਮੇਸ਼ਾ ਹੀ ਮਾੜਾ ਕਹਿੰਦਾ।
ਹੂੰ ਹੂੰ
ਜੇ ਕੋਈ ਦੁਕਾਨਦਾਰੀ ਕਰਦਾ, ਜੇ ਉਹਨਾਂ ਦੇ ਕੋਲੋਂ ਕੋਈ ਗਲਤੀ ਨਾਲ ਸਲਾਹ ਲੈਣ ਆ ਜੇ ਵੀ ਤੇਰਾ ਇਹ ਕੰਮ ਹੈ ਤੇ ਮੈਂ ਵੀ ਕਰਨਾ ਚਾਹੁੰਦਾ, ਉਹ ਕਦੇ ਨਹੀਂ ਕਹੂਗਾ ਵੀ ਤੂੰ ਵੀ ਕਰ ਲੈ।
ਹੂੰ ਵੀ ਗੱਲ ਹੈ।
ਨਾ ਨਾ, ਕੀ ਰੱਖੇ ਜੀ ਇਸ ਲਾਈਨ 'ਚ, ਇਹ ਲਾਈਨ ਤਾਂ ਬਹੁਤ ਔਖੀ ਹੈ, ਤੁਸੀਂ ਕੀ ਪੰਗਾ ਲੈਂਦੇ ਹੋ, ਤੁਸੀਂ ਇਹ ਨਾ ਕਰੋ। ਇੱਦਾਂ ਹੀ ਸਾਡੇ ਟਰਾਂਸਪੋਰਟ ਦੀ ਲਾਈਨ ਹੈ।
ਹੂੰ
ਸਾਡੇ ਤੋਂ ਜੇ ਸਲਾਹ ਲੈਣ ਆ ਜਾਵੇ, ਆਪਾਂ ਕਹਿੰਦੇ ਹਾਂ ਬੜਾ ਔਖਾ ਕੰਮ ਹੈ, ਗੱਡੀਆਂ ਲੱਗ ਜਾਂਦੀਆਂ ਨੇ, ਰਾਤਾਂ ਝਾਕਣੀਆਂ ਪੈਂਦੀਆਂ ਨੇ, ਜ਼ਮਾਨਤਾਂ ਕਰਾਉਣੀਆਂ ਪੈਂਦੀਆਂ ਨੇ।
ਹੂੰ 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 ਹੂੰ
ਪਰ ਜੇ ਮੇਰੀ ਤੁਸੀਂ ਸੋਚ ਦੇ ਮੁਤਾਬਕ ਚੱਲੋ ਤੇ ਭਾਈ ਸਾਹਿਬ, ਜਿਸ ਕੰਮ ਤੋਂ ਅਸੀਂ ਆਪਣੀ ਲਾਈਫ ਜੀ ਰਹੇ ਹਾਂ, ਆਪਣੇ ਘਰ-ਬਾਰ ਬਣਾ ਰਹੇ ਹਾਂ, ਆਪਣੇ ਬੱਚੇ ਪੜ੍ਹਾ ਰਹੇ ਹਾਂ, ਜਿੱਦਾਂ ਕਿ ਤੁਸੀਂ ਹੁਣ ਗੱਲ ਕੀਤੀ ਕਿ ਕਿੰਨੇ ਕੰਟਰੀ ਘੁੰਮੇ ਹੋ, ਕਿੱਥੋਂ ਘੁੰਮੇ ਆ, ਜੇ ਟਰਾਂਸਪੋਰਟ 'ਚੋਂ ਕਮਾਈ ਹੈਗੀ, ਦੋ ਪੈਸੇ ਬਚਦੇ ਆ ਤਾਂ ਹੀ ਘੁੰਮੇ ਆ ਨਾ। ਇਸ ਲਈ ਮੇਰੀ ਸੋਚ ਦੇ ਮੁਤਾਬਕ ਕਦੇ ਵੀ ਜਿਹੜਾ ਬੰਦਾ ਜਿਹੜਾ ਕੰਮ ਕਰਦਾ, ਜਿੱਥੋਂ ਆਪਣਾ ਘਰ-ਬਾਰ ਪਾਲ ਰਿਹਾ, ਉਹਨੂੰ ਆਪਣੇ ਕੰਮ ਨੂੰ ਕਦੇ ਵੀ ਮਾੜਾ ਨਹੀਂ ਕਹਿਣਾ ਚਾਹੀਦਾ।
ਹੂੰ ਹੂੰ
ਹਮੇਸ਼ਾ ਹੀ ਜੇ ਉਹ ਤੋਂ ਆਪਾਂ ਰੋਟੀ ਖਾ ਰਹੇ ਹਾਂ ਤੇ ਆਪਣੇ ਕੰਮ ਨੂੰ ਹਮੇਸ਼ਾ ਚੰਗਾ ਹੀ ਕਹਿਣਾ ਚਾਹੀਦਾ, ਚਾਹੇ ਉਹ ਕਿਸ ਕਾਰੋਬਾਰ 'ਚ ਵੀ ਪਿਆ, ਜਿਸ ਦਾ ਕੋਈ ਵੀ ਕੰਮਕਾਰ ਆ, ਜਿਸ ਤੋਂ ਤੁਸੀਂ ਰੋਟੀ ਖਾ ਰਹੇ ਹੋ, ਉਹਨੂੰ ਚੰਗਾ ਹੀ ਕਹੋ, ਉਹਨੂੰ ਕਦੇ ਮਾੜਾ ਨਾ ਕਹੋ।
ਹੂੰ ਹੂੰ। ਮੇਰਾ ਅਖੀਰਲਾ ਸਵਾਲ ਹੈ ਕਿ ਤੁਸੀਂ ਇੰਨੇ ਕੰਟਰੀ ਘੁੰਮ ਕੇ ਦੇਖ ਲਈਆਂ, ਇੰਡੀਆ ਦੇ ਵਿੱਚ ਤੁਸੀਂ ਰਹਿ ਰਹੇ ਹੋ, ਸਭ ਤੋਂ ਵਧੀਆ ਕੰਟਰੀ ਲੱਗੀ ਕਿਹੜੀ ਹੈ?
ਹਾਂਜੀ ਹਾਂਜੀ ਹਾਂਜੀ। ਦੇਖੋ, ਜੇ ਮੈਂ ਗੱਲ ਕਰਾਂ ਘੁੰਮਣ ਫਿਰਨ ਦੀ,
ਹੂੰ
ਜਿਹੜੇ ਰੈਗੂਲੇਸ਼ਨ ਨੇ ਉਹ ਬਾਹਰ ਦੇ ਕੁਛ ਹੋਰ ਨੇ, ਸਾਡੇ ਕੁਛ ਹੋਰ ਨੇ, ਪਰ ਦਿਨੋਂ ਦਿਨੋਂ ਸਰਕਾਰਾਂ ਸੁਧਾਰ ਕਰ ਰਹੀਆਂ ਨੇ।
ਹੂੰ ਹੂੰ
ਦੇਖੋ, ਅੱਜ ਤੋਂ ਤੁਸੀਂ ਥੋੜ੍ਹੀ ਜਿਹੀ ਪਿੱਛੇ ਸੋਚ ਮਾਰੋ ਕਿ ਸਿੰਗਲ ਸੜਕਾਂ ਹੁੰਦੀਆਂ ਸੀ ਆਪਣੀਆਂ, ਕੋਈ ਪੁਲ ਨਹੀਂ ਹੁੰਦੇ ਸੀ ਇੰਨੇ।
ਹੂੰ ਹੂੰ
ਅੱਜ 4 ਲੇਨ, 6 ਲੇਨ, 8 ਲੇਨ ਪੂਰੇ ਇੰਡੀਆ 'ਚ ਸੜਕਾਂ ਦਾ ਜਾਲ ਵਿਛ ਰਿਹਾ।
ਪੂਰੇ ਤੁਸੀਂ ਪੁਲ ਦੇਖ ਲਓ, ਬਹੁਤ ਸੁਧਾਰ ਹੋ ਰਿਹਾ।
ਹੂੰ
ਜੇ ਆਪਾਂ ਟ੍ਰੈਫਿਕ ਸੁਧਾਰ ਦੀ ਗੱਲ ਕਰੀਏ, ਬਹੁਤ ਹੋ ਰਿਹਾ, ਪਰ ਸਿਸਟਮ ਨੂੰ ਟਾਈਮ ਲੱਗੇਗਾ। ਜੇ ਆਪਾਂ ਗੱਲ ਕਰੀਏ ਬਾਹਰ ਦੇ ਕੰਟਰੀ ਦੀ, ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਇੰਨੇ ਕੰਟਰੀ ਘੁੰਮ ਆਇਆ, ਮੈਂ ਤਾਂ ਜੇ ਸਿਫਤ ਕਰਾਂਗਾ ਤੇ ਆਪਣੇ ਇੰਡੀਆ ਦੀ ਕਰਾਂਗਾ।
ਹੂੰ ਹੂੰ ਕੀ ਗੱਲ?
ਉਹਦਾ ਇੱਕ ਕਾਰਨ ਹੈ। ਕਾਰਨ ਇਹ ਆ ਵੀ ਆਪਾਂ ਸਭ ਘੁੰਮ ਕੇ ਦੇਖ ਲਿਆ, ਕਿਸੇ ਕੰਟਰੀ 'ਚ ਸਮੁੰਦਰ ਹੈ, ਕਿਤੇ ਜੰਗਲ ਹੈ, ਕਿਤੇ ਰੇਤਾ, ਕਿਤੇ ਬਰਫ਼ ਹੈ, ਕਿਤੇ ਪਹਾੜ ਨੇ।
ਹੂੰ ਹੂੰ ਹੂੰ
ਤੁਸੀਂ ਆਪਣੇ ਇੰਡੀਆ 'ਚ ਨਿਗਾਹ ਮਾਰੋ, ਤੁਸੀਂ ਬਰਫ਼ ਦੇਖਣੀ ਹੈ ਤੇ ਕਸ਼ਮੀਰ ਚਲੇ ਜਾਓ, ਪਹਾੜ ਦੇਖਣੇ ਆ ਹਿਮਾਚਲ ਚਲੇ ਜਾਓ, ਰੇਤਾ ਦੇਖਣਾ ਰਾਜਸਥਾਨ ਚਲੇ ਜਾਓ, ਸਮੁੰਦਰ ਦੇਖਣਾ ਬੰਬਈ, ਗੁਜਰਾਤ, ਤਾਮਿਲ, ਸਾਰੇ ਸਮੁੰਦਰ ਲੱਗਦਾ ਆਪਣੇ, ਜਿਹੜੇ ਮਰਜ਼ੀ ਬੀਚ 'ਤੇ ਚਲੇ ਜਾਓ।
ਹੂੰ ਹੂੰ
ਫਿਰ ਇੱਕ ਆਪਣਾ ਇੰਡੀਆ ਇੱਕ ਐਸਾ ਕੰਟਰੀ ਆ ਜਿੱਥੇ ਹਰ ਤਰ੍ਹਾਂ ਦੀ ਰੁੱਤ ਹੈ। ਇੱਥੇ ਬਾਰਿਸ਼ ਵੀ ਆ, ਗਰਮੀ ਵੀ ਆ, ਸਰਦੀ ਵੀ ਆ, ਧੁੰਦ ਵੀ ਆ, ਬਸੰਤ ਵੀ ਆ।
ਹੂੰ ਸਰਦੀ ਹੈ।
ਜੇ ਕੁੱਲ ਮਿਲਾ ਕੇ ਮੈਂ ਗੱਲ ਕਰਾਂ ਕਿ ਘੁੰਮੋ ਫਿਰੋ ਜ਼ਰੂਰ, ਸਭ ਤੋਂ ਵਧੀਆ ਕੰਟਰੀ ਤੇ ਆਪਣਾ ਇੰਡੀਆ ਹੀ ਹੈ, ਕਿਉਂਕਿ ਕਹਿੰਦੇ ਜਿਹਦਾ ਖਾਓ ਉਹਦਾ ਗਾਓ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਜੀ ਟਾਈਮ ਦੇਣ ਦੇ ਲਈ।
ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਗੱਲ ਜੀ।
ਠੀਕ ਹੈ। ਸੋ ਵਧੇਰੀ ਅਪਡੇਟਸ ਜੁੜੇ ਰਹੋ Mitti ਦੇ ਨਾਲ।